ਅੱਜ ਤੜਕਸਾਰ ਗੁਰਾਇਆ ਹਾਈਵੇ ਤੇ ਲੱਕੜੀ ਨਾਲ ਭਰੀ ਗੱਡੀ ਬਾਰੇ ਜਾਣਕਾਰੀ ਮਿਲੀ ਹੈ। ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਕਿ ਗੁਰਾਇਆ ਨੇੜੇ ਪਿੰਡ ਚਚਰਾੜੀ ਨਜ਼ਦੀਕ ਗੱਡੀ ਪੀ ਬੀ ਦਸ ਜੀ ਡਬਲਯੂ ਅਠਾਨਵੇਂ ਅਠਾਸੀ ਨੰਬਰੀ ਬੇਕਾਬੂ ਹੋ ਕੇ ਸਿਕਸ ਲੇਨ ਤੋਂ ਪਲਟੀਆਂ ਪਲਟੀ ਹੈ, ਜੋ ਕਿ ਲੁਧਿਆਣਾ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ, ਜਿਸ ਕਾਰਨ ਗੱਡੀ ਬਹੁਤ ਹੀ ਜ਼ਿਆਦਾ ਨੁਕਸਾਨੀ ਗਈ ਅਤੇ ਕੋਈ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾ ਰਿਹਾ। ਇਸ ਬਾਰੇ ਥਾਣਾ ਗੁਰਾਇਆ ਦੇ ਡਿਊਟੀ ਅਫਸਰ ਨੂੰ ਇਸ ਘਟਨਾ ਬਾਰੇ ਸੂਚਨਾ ਦੇ ਦਿੱਤੀ ਹੈ।
ਹਾਂਜੀ ਸਰ, ਇੱਕ ਗੁਰਾਇਆ ਹਾਈਵੇ ਤੇ ਹਾਦਸਾ ਹੋਇਆ, ਕੀ ਸਰ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗੁਰਾਇਆ ਫਿਲੌਰ ਮੇਨ ਜੀਟੀ ਰੋਡ ਤੇ ਤੈਨਾਤ ਹਾਂ। ਸਵੇਰੇ ਕਰੀਬ ਪੌਣੇ ਕੁ ਸੱਤ ਵਜੇ ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਮਿਲਿਆ ਸੀ ਕਿ ਇੱਕ ਚਚਰਾੜੀ ਦੇ ਲਾਗੇ ਗੱਡੀ ਜਿਹੜੀ ਆ ਪਲਟ ਗਈ ਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਇਹ ਗੱਡੀ ਦੇ ਵਿੱਚ ਇੱਕ ਲੇਡੀ ਸਵਾਰ ਸੀ ਜੋ ਕਿ ਖੁਦ ਹੀ ਚਲਾ ਰਹੀ ਸੀ, ਲੁਧਿਆਣਾ ਤੋਂ ਅੰਮ੍ਰਿਤਸਰ ਜਾ ਰਹੀ ਸੀ। ਉਹਦੇ ਦੱਸਣ ਮੁਤਾਬਕ ਜਦੋਂ ਪਿੰਡ ਚਚਰਾੜੀ ਦੇ ਲਾਗੇ ਪਹੁੰਚੇ, ਗੱਡੀ ਅਨਬੈਲੈਂਸ ਹੋਣ ਕਾਰਨ ਗੱਡੀ ਜਿਹੜੀ ਮੇਨ ਜੀਟੀ ਰੋਡ ਤੋਂ ਪਲਟੀਆਂ ਖਾਂਦੀ ਹੋਈ ਸਰਵਿਸ ਲਾਈਨ ਤੇ ਆ ਗਈ, ਜਿਹਦੇ ਵਿੱਚ ਕੋਈ ਸੱਟ ਚੋਟ ਨਹੀਂ ਲੱਗੀ ਤੇ ਗੱਡੀ ਨੁਕਸਾਨੀ ਗਈ ਹੈ ਜੀ।
ਉਹਨਾਂ ਦੇ ਪਰਿਵਾਰਕ ਨੂੰ ਸੂਚਨਾ
ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰਤਾ, ਮੌਕੇ ਤੇ ਪਹੁੰਚ ਵੀ ਚੁੱਕੇ ਆ ਜੀ ਤੇ ਡਿਊਟੀ ਅਫਸਰ ਗੁਰਾਇਆ ਨੂੰ ਇਹਦੇ ਬਾਰੇ ਜਾਣੂ ਕਰਵਾ ਦਿੱਤਾ ਗਿਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਕੋਈ ਨੁਕਸਾਨ ਨਹੀਂ, ਗੱਡੀ ਨੁਕਸਾਨੀ ਗਈ ਹੈ ਜੀ।